ਮੇਰੇ ਲਈ ਉਹ ਬੀਜੇਪੀ ਆ ਜਾਂਦੀ ਹੈ, ਸ਼੍ਰੋਮਣੀ ਅਕਾਲੀ ਦਲ ਆ ਜਾਂਦਾ ਹੈ, ਕਾਂਗਰਸ ਪਾਰਟੀ ਆ ਜਾਂਦੀ ਹੈ, ਉਮੀਦਵਾਰ ਕੋਈ ਆ ਜਾਂਦਾ ਹੈ। ਮੈਨੂੰ ਉਸ ਗੱਲ ਨਾਲ ਨਹੀਂ ਕਦੇ ਕਿਸੇ ਦਾ ਨਾਂ ਲਿਆ ਜਾਂਦਾ, ਕਿਉਂਕਿ ਚੋਣਾਂ 'ਚ ਹਰ ਇੱਕ ਦਾ ਹੱਕ ਹੈ, ਕੋਈ ਵੀ ਲੜ ਸਕਦਾ। ਜੋ ਆਊਗਾ ਉਹਨਾਂ ਦੀ ਹੈ ਔਰ ਲੋਕਾਂ ਨੇ ਵੱਡਾ ਫੈਸਲਾ ਕਰਨਾ, ਜਨਤਾ ਨੇ ਫੈਸਲਾ ਕਰਨਾ। ਮੈਂ ਜਨਤਾ ਦੇ ਸੇਵਾ ਵਿੱਚ ਹਾਜ਼ਰ ਹਾਂ। ਤਾਂ ਪੰਜਾਬ ਦੇ ਲੋਕ ਹੈ, ਬਹੁਤ ਲੰਮੇ ਸਮੇਂ ਬਾਅਦ ਸਾਨੂੰ ਪੰਜਾਬ ਦੇ ਲੋਕਾਂ ਨੇ ਆਪਣਾ ਸਮਝ ਕੇ ਬਾਨਵੇਂ ਲੋਕਾਂ ਨੂੰ ਐਮਐਲਏ ਬਣਾਇਆ, ਸਾਡੀ ਸਰਕਾਰ ਬਣਾਈ। ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਦਿਨ ਪ੍ਰਤੀ ਦਿਨ, ਤੁਸੀਂ ਆਪ ਜਾਣਦੇ ਹੋ ਪਿਛਲੀਆਂ ਸਰਕਾਰਾਂ ਦੀ ਵੀ ਕਿ ਉਹ ਲਾਸਟ ਸਮੇਂ 'ਚ ਆ ਕੇ ਹਰ ਇੱਕ ਦੀ ਸ਼ੁਰੂਆਤ ਕਰਦੇ ਸੀ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਚਾਹੇ ਨੌਕਰੀਆਂ ਦੀ ਗੱਲ ਹੈ, ਬਿਆਲੀ ਤਰਤਾਲੀ ਹਜ਼ਾਰ ਹੋ ਗਈਆਂ ਨੇ, ਔਰ ਜੇ ਬਿਜਲੀ ਦੀ ਵੀ ਛੇ ਸੌ ਯੂਨਿਟ, ਜਿਹਦੇ ਨਾਲ ਹਰ ਇੱਕ ਘਰ ਨੂੰ ਬਹੁਤ ਵੱਡਾ ਫੈਸਲਾ ਫਾਇਦਾ ਹੁੰਦਾ, ਚਾਰ ਪੰਜ ਹਜ਼ਾਰ ਰੁਪਏ ਦਾ ਘਰ ਦੀ ਕਬੀਲਦਾਰੀ, ਬੱਚਿਆਂ ਦੀ ਫੀਸ ਹੋ। ਆਮ ਆਦਮੀ ਕਲੀਨਿਕ ਸ਼ੁਰੂ ਕੀਤੇ ਆ, ਵੱਡਾ ਫਾਇਦਾ ਆਮ ਲੋਕਾਂ ਨੂੰ, ਛੋਟੇ ਲੋਕਾਂ ਨੂੰ ਉਹਦੇ ਵਿੱਚ ਹੋ ਰਿਹਾ। ਸਕੂਲਾਂ ਦਾ ਵੀ ਸੁਧਾਰ ਕੀਤਾ ਜਾਂਦਾ, ਲੱਗੇ ਹੋਏ ਆ, ਥੋੜਾ ਸਮਾਂ ਹੈ। ਜਾਖੜ ਸਾਹਿਬ ਨੇ ਜੋ ਬਿਆਨ ਦਿੱਤਾ ਉਹਨਾਂ ਮੁਤਾਬਕ ਹੋ ਸਕਦਾ ਪਾਰਟੀਆਂ ਨੇ ਕਿਸੇ ਨਾਲ ਸਮਝੌਤਾ ਕਰਨਾ, ਕਿਸੇ ਨੇ ਰਲ ਕੇ ਲੜਨਾ, ਕਿਸੇ ਨੇ ਅੱਡੋ ਅੱਡ ਲੜਨਾ, ਉਹ ਉਹਨਾਂ ਦੀ ਆਪਣੀ ਆਪਣੀ ਖੁਆਇਸ਼ ਹੈ। ਆਪਣੇ ਮਾਲਵੇ 'ਚ ਹੀ ਹੈ ਤਖਤ ਦਮਦਮਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੂੰ ਅੱਜ ਗੁਰੂ ਦਾ ਦਰਜਾ ਮਿਲਿਆ, ਉਹਨੇ ਸੰਪਾਦਨਾ ਕੀਤੀ ਹੈ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਹੋਰਾਂ ਤੋਂ ਕਰਵਾਈ ਗਈ, ਔਰ ਉਸ ਸਥਾਨ ਤੇ ਜਿਹਨੂੰ ਪੰਜਵਾਂ ਤਖਤ ਵੀ ਕਿਹਾ ਜਾਂਦਾ ਹੈ ਸਿੱਖ ਪੰਥ ਦਾ, ਮੈਂ ਆਪਣੇ ਸਾਰੇ ਸਾਥੀਆਂ ਨਾਲ, ਜਿਹਦੇ ਚ ਐਮਐਲਏ ਸਾਹਿਬਾਨ, ਪਾਰਟੀ ਦੇ ਪ੍ਰਧਾਨ ਔਰ ਬਲਾਕਾਂ ਦੇ ਪ੍ਰਧਾਨ ਸਾਹਿਬਾਨ, ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ, ਨਾਲ ਹੀ ਹੋਰ ਪਤਵੰਤੇ ਸੱਜਣ, ਵਲੰਟੀਅਰ, ਚੇਅਰਮੈਨ ਸਾਹਿਬਾਨ ਪੰਜਾਬ ਦੇ, ਬਹੁਤ ਸਾਰੀਆਂ ਕਾਰਪੋਰੇਸ਼ਨਾਂ, ਬੋਰਡਾਂ ਦੇ, ਸੋ ਸਾਰੇ ਰਲ ਮਿਲ ਕੇ ਸੰਗਤ ਰੂਪ ਹੋ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਲਈ ਅਸੀਂ ਸਾਰੇ ਨਿਮਾਣੇ ਬਣ ਕੇ ਆਏ ਹਾਂ। ਜਰਵਾਣਿਆਂ ਨਾਲ ਸਾਡੀ ਜੰਗ ਹੈ, ਸਤਿਗੁਰੂ ਮਿਹਰ ਕਰਨ, ਉਹਨਾਂ ਨੇ ਹਮੇਸ਼ਾ ਗਰੀਬ ਦੀ ਬਾਂਹ ਫੜੀ ਹੈ, ਤੋ ਸਾਨੂੰ ਇਸ ਵੱਡੇ ਮੋਰਚੇ 'ਚ ਫਤਿਹ ਬਖਸ਼ਣਗੇ।
ਖੁੱਡੀਆਂ ਸਾਹਿਬ, ਭਾਜਪਾ ਨੇ ਇਕੱਲਿਆਂ ਚੋਣ ਲੜਨ ਦਾ ਐਲਾਨ ਕਰ ਦਿੱਤਾ।
ਵੇਖੋ ਜੀ, ਅਸੀਂ ਤਾਂ ਆਪ ਇਕੱਲੇ ਹੀ ਲੜਦੇ ਹਾਂ ਤੇ ਕੋਈ ਗੱਲ ਨਹੀਂ, ਕੋਈ ਇਕੱਲਾ ਲੜਦਾ, ਦੋ ਲੜਦਾ, ਮੈਨੂੰ ਉਹਨਾਂ ਗੱਲਾਂ ਨਾਲ ਕੋਈ ਨਹੀਂ, ਕਿਉਂਕਿ ਇਹ ਜਿਹੜੀ ਸਾਰੀ ਲੋਕਾਂ ਦੇ, ਸੰਗਤ ਦੇ, ਜਨਤਾ ਦੇ ਹੱਥ ਵਿੱਚ ਆ ਜਾਂਦੀ ਹੈ। ਸੋ ਮੈਂ ਆਮ ਆਦਮੀ ਪਾਰਟੀ ਵੱਲੋਂ, ਕੇਜਰੀਵਾਲ ਜੀ ਹੋਰਾਂ ਵੱਲੋਂ, ਭਗਵੰਤ ਮਾਨ ਜੀ ਹੋਰਾਂ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਮੈਂ ਇਸ ਲੋਕ ਸਭਾ ਹਲਕੇ ਲਈ ਉਮੀਦਵਾਰ ਹਾਂ। ਮੇਰੇ ਲਈ ਉਹ ਬੀਜੇਪੀ ਆ ਜਾਂਦੀ ਹੈ, ਸ਼੍ਰੋਮਣੀ ਅਕਾਲੀ ਦਲ ਆ ਜਾਂਦਾ ਹੈ, ਕਾਂਗਰਸ ਪਾਰਟੀ ਆ ਜਾਂਦੀ ਹੈ, ਉਮੀਦਵਾਰ ਕੋਈ ਆ ਜਾਂਦਾ ਹੈ, ਮੈਨੂੰ ਉਸ ਗੱਲ ਨਾਲ ਨਹੀਂ ਕਦੇ ਕਿਸੇ ਦਾ ਨਾਂ ਲਿਆ ਜਾਂਦਾ, ਕਿਉਂਕਿ ਚੋਣਾਂ 'ਚ ਹਰ ਇੱਕ ਦਾ ਹੱਕ ਹੈ, ਕੋਈ ਵੀ ਲੜ ਸਕਦਾ। ਜੋ ਆਊਗਾ ਉਹਨਾਂ ਦੀ ਹੈ ਔਰ ਲੋਕਾਂ ਨੇ ਵੱਡਾ ਫੈਸਲਾ ਕਰਨਾ, ਜਨਤਾ ਨੇ ਫੈਸਲਾ ਕਰਨਾ। ਮੈਂ ਜਨਤਾ ਦੇ ਸੇਵਾ ਵਿੱਚ ਹਾਜ਼ਰ ਹਾਂ।
ਕੀ
ਖੁੱਡੀਆਂ ਸਾਹਿਬ, ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਰਾਜਨੀਤੀ ਨੂੰ ਲੈ ਕੇ, ਅ, ਬੜਾ ਆਪਸ ਵਿੱਚ ਜਿਹੜਾ ਫਰਕ ਪੈ ਰਿਹਾ ਹੈ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਤੁਹਾਡੇ ਦਿੱਲੀ ਦੇ ਵਿੱਚ ਵੀ ਹਾਲਾਤ ਬਣਦੇ ਜਾ ਰਹੇ ਨੇ?
ਵੇਖੋ ਜੀ, ਜਿਹੜੀ ਸੈਂਟਰ ਵਿੱਚ ਰਾਜ ਕਰਦੀ ਭਾਜਪਾ ਹੈ, ਉਹਨਾਂ ਵੱਲੋਂ ਕੋਈ ਵੀ ਵਿਰੋਧੀ ਆ ਉਹਨੂੰ, ਵਿਰੋਧੀ ਪਾਰਟੀ ਦਾ ਉਹਨੂੰ ਦਬਾਇਆ ਜਾ ਰਿਹਾ ਹੈ। ਕਿਸੇ ਤੇ ਵੀ ਬਿਨਾਂ ਮਤਲਬ, ਜਿਵੇਂ ਇਲੈਕਸ਼ਨ ਚੱਲ ਪਏ ਤਾਂ ਉਹਦੇ ਕਦੇ ਵੀ ਜਦੋਂ ਸਿਆਸੀ ਬੰਦੇ ਹੁੰਦੇ, ਹਾਲਾਂਕਿ ਇੱਕ ਨੈਸ਼ਨਲ ਪਾਰਟੀ ਹੈ ਜਿਹਦੇ ਪ੍ਰਧਾਨ ਜੀ ਨੇ ਕੇਜਰੀਵਾਲ ਜੀ, ਜਿਨ੍ਹਾਂ ਦਾ ਰਾਜ ਦਿੱਲੀ ਵਿੱਚ ਹੈ, ਮੁੱਖ ਮੰਤਰੀ ਹੈ, ਜਿਨ੍ਹਾਂ ਦੇ ਸਾਥੀ ਜਿਨ੍ਹਾਂ ਦੀ ਅਗਵਾਈ 'ਚ ਹੀ ਪੰਜਾਬ ਵਿੱਚ ਰਾਜ ਕਰਦੀ ਹੈ, ਦਸ ਸਾਡੇ ਰਾਜ ਸਭਾ ਦੇ ਮੈਂਬਰ ਹੈ, ਇੱਕ ਲੋਕ ਸਭਾ ਵਿੱਚ ਵੀ ਹੈ, ਸਾਡੇ ਬਾਹਰਲੇ ਸੂਬਿਆਂ ਵਿੱਚ ਵੀ ਐਮ ਐਲ ਏ ਸਾਹਿਬਾਨ ਨੇ, ਔਰ ਉਸ ਬੰਦੇ ਨੂੰ ਕਦੇ ਵੀ ਬਾਅਦ ਵਿੱਚ ਬੁਲਾਇਆ ਜਾ ਸਕਦਾ ਸੀ। ਕੋਈ ਐਂਟੀ ਨੇਸ਼ਨ ਕੰਮ ਤਾਂ ਕੀਤਾ ਨਹੀਂ ਸੀ, ਕੋਈ ਬੰਬ ਬਰੂਦ ਉਹਨਾਂ ਦੇ ਕੋਲ ਹੋਵੇ ਤਾਂ ਹੁਣੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਨਾ। ਸੋ ਉਹ ਸ਼ਾਇਦ ਸਮਝਦੇ ਆ ਵੀ ਅਸੀਂ ਚੋਣ ਵਿੱਚ ਖਰਲ ਪਾ ਲਾਂਗੇ, ਇਹ ਕਦੇ ਵੀ ਨਹੀਂ ਉਹ ਮਨਸੂਬੇ ਉਹਨਾਂ ਦੇ ਪੂਰੇ ਹੋ ਸਕਦੇ।
ਜਿਸ ਤਰ੍ਹਾਂ ਜਾਖੜ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਅਕਾਲੀ ਦਲ ਨਾਲ ਰਲ ਕੇ ਚੋਣ ਨਹੀਂ ਲੜਾਂਗੇ, ਉਹਨਾਂ ਦਾ ਬਿਆਨ ਆ ਗਿਆ, ਕਿਵੇਂ ਦੇਖਦੇ ਹੋ ਤੁਸੀਂ ਇਸ
ਪੰਜਾਬ ਦੀ
ਦੇਖੋ ਜੀ, ਉਹਦੇ 'ਚ ਜਾਖੜ ਸਾਹਿਬ ਨੇ ਜੋ ਬਿਆਨ ਦਿੱਤਾ ਉਹਨਾਂ ਮੁਤਾਬਕ ਹੋ ਸਕਦਾ ਪਾਰਟੀਆਂ ਨੇ ਕਿਸੇ ਨਾਲ ਸਮਝੌਤਾ ਕਰਨਾ, ਕਿਸੇ ਨੇ ਰਲ ਕੇ ਲੜਨਾ, ਕਿਸੇ ਨੇ ਅੱਡੋ ਅੱਡ ਲੜਨਾ, ਉਹ ਉਹਨਾਂ ਦੀ ਆਪਣੀ ਆਪਣੀ ਖੁਆਇਸ਼ ਹੈ।
ਚੀਜ਼ ਨੂੰ?
ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦਾ ਪੰਜਾਬ ਦੀ ਰਾਜਨੀਤੀ ਤੇ ਅਸਰ ਦੇਖਣ ਨੂੰ ਮਿਲੂਗਾ?
ਪੰਜਾਬ ਦੇ ਲੋਕਾਂ ਨੇ ਸਗੋਂ ਹਮਦਰਦੀ ਪ੍ਰਗਟ ਕੀਤੀ ਹੈ ਵੀ ਇਹ ਇੱਥੋਂ ਤੱਕ ਦੂਸਰੀਆਂ ਪਾਰਟੀਆਂ ਵਾਲੇ ਵੀ ਇਹ ਸਮਝਣ ਲੱਗੇ ਆ ਵੀ ਜੇ ਐਂ ਲੋਕਾਂ ਨੂੰ ਗ੍ਰਿਫਤਾਰ ਕਰ ਲੈਣਗੇ, ਕਿਸੇ ਨੂੰ ਕਿਤੇ ਵੀ ਫੜ ਸਕਦੇ ਆ।
ਤੇ ਇਕੱਤੀ ਨੂੰ ਜਾ ਰਹੇ ਹੋ ਜੀ ਫਿਰ?
ਤੁਸੀਂ ਅੱਜ ਆਗਾਜ਼ ਕਰ ਰਹੇ ਹੋ, ਮੁੱਦੇ ਕੀ ਰਹਿਣਗੇ ਜੀ? ਮੁੱਦੇ ਕੀ ਰਹਿਣਗੇ ਅੱਜ?
ਦੇਖੋ ਜੀ, ਅਸੀਂ ਤਾਂ ਪੰਜਾਬ ਦੇ ਲੋਕ ਹੈ, ਬਹੁਤ ਲੰਮੇ ਸਮੇਂ ਬਾਅਦ ਸਾਨੂੰ ਪੰਜਾਬ ਦੇ ਲੋਕਾਂ ਨੇ ਆਪਣਾ ਸਮਝ ਕੇ ਬਾਨਵੇਂ ਲੋਕਾਂ ਨੂੰ ਐਮ ਐਲ ਏ ਬਣਾਇਆ, ਸਾਡੀ ਸਰਕਾਰ ਬਣਾਈ। ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਦਿਨ ਪ੍ਰਤੀ ਦਿਨ, ਤੁਸੀਂ ਆਪ ਜਾਣਦੇ ਹੋ ਪਿਛਲੀਆਂ ਸਰਕਾਰਾਂ ਦੀ ਵੀ ਕਿ ਲਾਸਟ ਸਮੇਂ 'ਚ ਆ ਕੇ ਹਰ ਇੱਕ ਦੀ ਸ਼ੁਰੂਆਤ ਕਰਦੇ ਸੀ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਚਾਹੇ ਨੌਕਰੀਆਂ ਦੀ ਗੱਲ ਹੈ, ਬਿਆਲੀ ਤਰਤਾਲੀ ਹਜ਼ਾਰ ਹੋ ਗਈਆਂ ਨੇ, ਔਰ ਜੇ ਬਿਜਲੀ ਦੀ ਵੀ ਛੇ ਸੌ ਯੂਨਿਟ, ਜਿਹਦੇ ਨਾਲ ਹਰ ਇੱਕ ਘਰ ਨੂੰ ਬਹੁਤ ਵੱਡਾ ਫੈਸਲਾ ਫਾਇਦਾ ਹੁੰਦਾ, ਚਾਰ ਪੰਜ ਹਜ਼ਾਰ ਰੁਪਏ ਦਾ, ਘਰ ਦੀ ਕਬੀਲਦਾਰੀ, ਬੱਚਿਆਂ ਦੀ ਫੀਸ ਹੋ। ਆਮ ਆਦਮੀ ਕਲੀਨਿਕ ਸ਼ੁਰੂ ਕੀਤੇ ਆ, ਵੱਡਾ ਫਾਇਦਾ ਆਮ ਲੋਕਾਂ ਨੂੰ, ਛੋਟੇ ਲੋਕਾਂ ਨੂੰ ਉਹਦੇ ਵਿੱਚ ਹੋ ਰਿਹਾ। ਸਕੂਲਾਂ ਦਾ ਵੀ ਸੁਧਾਰ ਕੀਤਾ ਜਾਂਦਾ, ਲੱਗੇ ਹੋਏ ਆ, ਥੋੜਾ ਸਮਾਂ ਉਹ।
ਕਿਸਾਨ ਆਗੂ ਮਿਲੇ ਨੇ ਜੀ ਤੁਹਾਨੂੰ ਹੁਣ ਅੱਜ, ਤੁਸੀਂ ਇੱਥੇ ਨਤਮਸਤਕ ਹੋਏ, ਕੀ ਕੀ ਮੰਗ ਰੱਖੀ ਹੈ ਤੁਹਾਡੇ?
ਜੀ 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 ਕਿਸਾਨ ਆਗੂਆਂ ਦੀ ਇੱਕ ਸੀ ਜੀ, ਕੋਈ ਇੱਥੋਂ ਪਾਈਪਲਾਈਨ ਲੰਘੀ ਹੈ, ਕਈ ਥਾਂ ਮੁਆਵਜ਼ਾ ਦੇ ਦਿੱਤਾ ਗਿਆ ਤੇ ਕਈ ਥੋੜਾ ਉਹਨਾਂ ਦਾ ਰਹਿ ਗਿਆ।
ਮਾਈਕ ਅੱਗੇ ਕਰੋ।
ਮੈਂ ਉਹਨਾਂ ਨੂੰ ਭਰੋਸਾ ਦਿੱਤਾ ਵੀ ਜਿਹੜੀ ਵੀ ਅਥਾਰਟੀ ਕੋਲੇ ਜਾਣਾ ਹੋਇਆ, ਕਿਉਂਕਿ ਜੇ ਆਸੇ-ਪਾਸੇ ਉਹ ਮਿਲਿਆ ਤਾਂ ਇੱਥੇ ਵੀ ਮਿਲਿਆ।
ਠੀਕ, thank you.